ਹਾਂਜੀ, ਲੋ ਮੇਰੇ ਵੀਰੋ, ਕਰਤੀ ਬਲੌਗ ਦੀ ਸਟਾਰਟਿੰਗ ਪੰਜ ਕੁ ਵਜੇ, ਤੇ ਹੁਣ ਖੁੱਡਾ ਖੋਲ੍ਹਦੇ ਹਾਂ ਤੇ ਦੇਖਦੇ ਹਾਂ ਕਬੂਤਰਾਂ ਨੂੰ। ਤੇ ਅੱਜ ਦਾ ਵਲੌਗ ਐਡਜਸਟ ਕਰ ਲਿਓ, ਸਰੀਰ ਠੀਕ ਜਿਹਾ ਨਹੀਂ ਹੈਗਾ, ਬੁਖਾਰ ਜਿਹਾ ਲੱਗਦਾ। ਤੇ ਚਲੋ ਕੋਈ ਗੱਲ ਨਹੀਂ, ਖੋਲ੍ਹਦੇ ਹਾਂ ਖੁੱਡਾ। ਲਓ ਖੁੱਲ੍ਹ ਗਿਆ। ਲਓ ਜੀ, ਆਹ ਬੈਠੇ ਨੇ ਕਬੂਤਰ, ਤੇ ਆਂਡਾ ਮੇਰੇ ਖਿਆਲ ਨਾਲ ਨੇ ਫੇਰ ਨਹੀਂ ਧਰਿਆ, ਪਤਾ ਨਹੀਂ ਕਦੋਂ ਧਰਨਗੇ। ਤੇ ਖੁੱਡਾ ਵੀ ਸਾਫ਼ ਕਰ ਲੈਣਾ, ਮੈਂ ਹਰੇਕ ਵੀਡੀਓ 'ਚ ਕਹਿੰਦਾ ਖੁੱਡਾ ਸਾਫ਼ ਕਰਾਂਗੇ ਕਰਾਂਗੇ, ਪਰ ਟਾਈਮ ਨਹੀਂ ਲੱਗਦਾ। ਪਹਿਲਾਂ ਨਿਗਾਹ ਮਾਰ ਲਿਆ, ਧਰਿਆ ਕਿ ਨਹੀਂ ਧਰਿਆ ਇਹਨਾਂ ਨੇ। ਨਹੀਂ, ਇਹਨਾਂ ਦਾ ਵੀ ਪੰਗਾ ਹੀ ਆ, ਖਬਰ ਕਦੋਂ ਆਂਡਾ ਧਰਨਗੇ। ਤੇ ਫਿਰ ਉਹਦੇ ਨਾਲ ਵੀ ਜੋੜਾ ਲਾਈ ਬੈਠੇ ਨੇ ਤਾਂ ਖੱਟੀਆਂ ਵਾਲੇ ਨਾਲ। ਰੱਤਾ ਰੱਤੇ ਦਾ ਜੋੜਾ ਬਾਅਦ ਚ ਲਾਵਾਂਗੇ। ਚਲੋ ਫਿਰ ਇਹਨੂੰ ਆਉਣ ਦੋ ਬਾਹਰ। ਪਲੇਟ ਵੀ ਚੱਕਦੇ ਹਾਂ ਚਾਹ ਵਾਲੀ, ਐਵੇਂ ਗੰਦੀ ਹੋਈ ਜਾਂਦੀ ਹੈ ਅੰਦਰ ਬਿੱਠਾਂ ਨਾਲ। ਤੇ ਖੋਲ ਦਿੰਦੇ ਖੁੱਡਾ, ਹੋ ਜਾਂਦੇ ਆ ਜਾਣਗੇ ਬਾਹਰ। ਤੇ ਅੱਜ ਨਹੀਂ ਦਾਣੇ ਪਾਉਂਦੇ ਮੇਰੇ ਵੀਰੋ, ਨਹੀਂ ਜਾਂ ਪਾਉਣੇ ਪੈਣੇ ਆ, ਪਾਉਣੇ ਪੈਣੇ ਆ। ਕੱਲ੍ਹ ਜਿਹੜੇ ਦਾਣੇ ਖਿਲਾਰ ਕੇ ਗਏ ਸੀ ਰਾਤ ਨੂੰ ਤਾਂ ਪਏ ਸੀਗੇ, ਜਾਂ ਤਾਂ ਫਿਰ ਚਿੜੇ ਚੁੜੇ ਨੇ ਚੋਲੇ ਹੋਣੇ ਆ। ਚਲੋ ਕੋਈ ਗੱਲ ਨਹੀਂ, ਫਿਰ ਪਾਉਂਦੇ ਆ ਦਾਣਾ ਦੂਣਾ ਇਹਨਾਂ ਨੂੰ। ਲਓ ਜੀ, ਆਹ ਰੱਖ ਲੈਂਦੇ ਇੱਥੇ ਤੇ ਆਹ ਚੱਕ ਲੈਂਦੇ ਇੱਧਰ। ਤੇ ਇੱਥੇ ਭਾਂਡਾ ਭੁੰਡਾ ਤਾਂ ਹੈ ਨਹੀਂ ਕੋਈ ਦਾਣਾ ਦੂਣਾ ਪਾਉਣ ਨੂੰ। ਚਲੋ ਕੋਈ ਗੱਲ ਨਹੀਂ, ਟਰੇ 'ਚ ਹੀ ਪਾਉਂਦੇ ਆ ਜੀ। ਕਬੂਤਰ ਨਹੀਂ ਬਚਾ ਹੋ ਗਿਆ, ਮੈਂ ਕਿਤੇ ਉੱਡ ਚ ਝਾੜ ਲਈਏ। ਚਲੋ ਕੋਈ ਨਹੀਂ, ਸਾਫ਼ ਹੀ ਆ। ਆਹ ਰੱਖ ਲਈਏ ਇੱਧਰ ਤੇ ਉੱਧਰ ਫੇਰ ਚੱਲ ਗਏ ਕਬੂਤਰ, ਉਹਨਾਂ ਨਾਲ ਮੋੜ ਲਈਏ। ਤੇ ਫੇਰ ਪਾਉਂਦੇ ਆ ਦਾਣਾ, ਤੇ ਦਾਣਾ ਰੱਖ ਲੈਂਦੇ ਆਪਾਂ ਇੱਧਰ, ਇੱਥੇ ਰੱਖ ਲੈਂਦੇ ਆ। ਲਓ ਜੀ, ਤੇ ਆਹ ਪਾ ਲਈ ਮੁੱਠੀ। ਆਇਆ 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 ਪੁੱਤ ਏ। ਲਓ ਇੱਕ ਹੋਰ ਭਰ ਲਈਏ, ਵੱਧ ਨਹੀਂ ਪਾਉਂਦੇ, ਬਾਅਦ ਛੱਡ ਦਿੰਦੇ ਨੇ ਇਹ। ਆ ਆ ਆ ਆਇਆ ਪੁੱਤ, ਆਇਆ ਪੁੱਤ ਏ। ਤੇ ਥੋੜ੍ਹਾ ਜਿਹਾ ਇਹ ਤਾਂ ਸਾਈਡ ਤੇ ਵੀ ਖਿਲਾਰ ਦਿੰਦੇ ਆ, ਇਹ 'ਚ ਪਾ ਦਿੰਦੇ ਆ ਹਨਾ। ਆਇਆ। ਤੇ ਚਲੋ ਕੋਈ ਗੱਲ ਨਹੀਂ, ਦਾਣਾ ਪਾਤਾ। ਹਾਂਜੀ, ਤੇ ਲਓ ਜੀ, ਤੇ ਹੁਣ ਚੱਲਦੇ ਆ। ਮੈਂ ਕਿਹਾ ਥੱਲੇ ਇੱਕ ਦਵਾਈ ਚੱਕ ਲਈਏ, ਤੇ ਅੱਜ ਇਹਨਾਂ ਨਾਲ ਪਾਣੀ 'ਚ ਦੋ ਦਵਾਈ ਘੋਲ ਕੇ ਪਾਉਣੀ ਆ। ਤੇ ਦਾਣਾ ਉਹ 'ਚ ਖਾਂਦੇ ਨਹੀਂ ਸੀਗੇ, ਲੜਦੇ ਸੀਗੇ ਕਬੂਤਰਾਂ ਨੂੰ। ਚੱਲ ਕਬੂਤਰ ਉਹ 'ਚ ਜਾਂਦੇ ਨਹੀਂ ਹੈਗੇ, ਉਹ 'ਚ ਉਹਨੇ ਉਹ 'ਚ ਖਾ ਲਿਆ। ਤੇ ਰੱਤਾ ਜਦੋਂ ਖਾਂਦਾ ਸੀ ਤੇ ਫਿਰ ਆਪਣਾ ਚਿੱਟੀਆਂ ਵਾਲਾ ਮਾਰਦਾ ਸੀਗਾ ਉਹਨੂੰ। ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਤੇ ਮਾੜਾ ਜਿਹਾ ਪਾ ਦਿੰਦੇ ਆ, ਤੇ ਉਹਦਾ ਇਕੱਠਾ ਹੋ ਵੀ ਜਾਊ, ਤੇ ਆਹ ਖਾ ਲੈਣਗੇ, ਜਾਣੀ ਬਾਹਰਲੀ ਚਿੜੀ ਚੁੜੀਆਂ ਖਾ ਲੈਣਗੀਆਂ। ਤੇ ਥੱਲੇ ਚੱਲਦੇ ਆ ਤੇ ਲੈ ਕੇ ਆਉਂਦੇ ਹਾਂ ਦਵਾਈ। ਹਾਂਜੀ, ਲਓ ਜੀ, ਆਹ ਦਵਾਈ ਆ, ਦੇਖ ਲਓ, ਫੋਟੋ ਲੈ ਲਿਓ। ਤੇ ਆਹ ਪਾਉਂਦੇ ਅੱਜ ਮਾੜੀ ਚੁਟਕੀ ਤੇ ਸਾਰੇ ਕਬੂਤਰ ਪੀ ਲੈਣਗੇ ਪਾਣੀ। ਇਹ ਹੁੰਦੀ ਤਾਂ ਊਂ ਮਤਲਬ ਉਹ ਪਤਾ ਨਹੀਂ ਕਾਹਦੀ ਹੁੰਦੀ ਆ ਇਹ, ਪਰ ਆਪਾਂ ਊਂ ਮੁਰਗੇ ਨੂੰ ਪਾਉਂਦੇ ਹੁੰਦੇ ਆ। ਇਹ ਮੈਡੀਕਲ 'ਤੇ ਮਿਲ ਜਾਂਦੀਆਂ ਹੁੰਦੀਆਂ ਨੇ ਇਹ, ਤੇ ਇਹਨੂੰ ਲਾਲ ਦਵਾਈ ਵੀ ਕਹਿ ਦਿੰਦੇ ਆ ਤੇ ਆਹ ਪੜ ਦਵਾਈ ਵੀ ਕਹਿ ਦਿੰਦੇ ਨੇ। ਤੇ ਚਲੋ ਕੋਈ ਨਹੀਂ, ਹੁਣ ਪਾਣੀ 'ਚ ਘੋਲਦੇ ਇਹਨੂੰ ਤੇ ਘੋਲ ਕੇ ਫਿਰ ਪਿਲਾਉਂਦੇ ਆ। ਜਾਂ ਤਾਂ ਮੈਂ ਕਹਿੰਦਾ ਪਾਣੀ ਇਹ 'ਚ ਹੀ ਪਾ ਦਿੰਦੇ ਆ, ਇਹ 'ਚ ਹੀ, ਜਾਂ ਫਿਰ ਅੰਦਰ ਵਾਲੇ 'ਚ। ਪਰ ਜੇ ਅੰਦਰ ਵਾਲਾ ਊਂ ਉਹ 'ਚ ਪਾਣੀ ਪਾ ਕੇ ਰੱਖ ਦਿੰਦੇ ਆ, ਅੰਦਰ ਵਾਲੇ 'ਚ ਨਹੀਂ ਪਾਉਂਦੇ, ਕਿਉਂਕਿ ਫਿਰ ਐਵੇਂ ਦਵਾਈ ਖਰਾਬ ਜਾਊਗੀ ਨਾ, ਇਹ 'ਚ ਪਾ ਕੇ ਰੱਖ ਦਿੰਦੇ ਆ। ਮਾੜੀ ਇੱਕ ਚੁਟਕੀ ਪਾਣੀ, ਇੱਕ ਚੁਟਕੀ ਪਾਉਣੀ ਹੈ ਇਹ। ਚਲੋ ਕੋਈ ਨਹੀਂ, ਫਿਰ ਪਾਉਂਦੇ ਆ। ਹਾਂਜੀ, ਇਹਦੀ ਡੇਟ ਹੈਗੀ ਸਤੰਬਰ ਤੀਹ ਤਰੀਕ ਤੱਕ, ਤੇ ਹਜੇ ਤਾਂ ਪਏ ਨੇ ਦਿਨ, ਅੱਜ ਤਾਂ ਦਸ ਹੋਈ ਆ ਤੇ ਦਿਨ ਪਏ ਨੇ। ਚਲੋ ਕੋਈ ਗੱਲ ਨਹੀਂ, ਪਾ ਦਿੰਦੇ ਆ। ਇੱਕ ਚੁਟਕੀ ਪਾਉਣੀ ਆਪਾਂ ਪਾਣੀ 'ਚ, ਤੇ ਪਹਿਲਾਂ ਧੋ ਲਈਏ। ਇੰਨਾ ਕੁ ਪਾਣੀ ਬਹੁਤ ਆ, ਹੋਰ ਡੋਲਦੇ ਥੋੜ੍ਹੇ। ਲਓ ਜੀ, ਸੈੱਟ ਆ। ਉਹ ਦੇਖੋ ਲਾਇਆ ਹੋਇਆ ਨਾ ਜੋੜਾ, ਹੁਣ ਤੁਹਾਨੂੰ ਹੁਣ ਜ਼ੂਮ ਕਰਕੇ ਦੇਖੋ, ਆ ਦੋਨੇ ਕਬੂਤਰਾਂ ਨਾਲ ਜੋੜਾ ਲਾਇਆ ਹੋਇਆ। ਤੇ ਚਲੋ ਕੋਈ ਗੱਲ ਨਹੀਂ, ਧਰ ਲੈਣਗੇ ਵੀ ਅੰਡੇ। ਆਪਾਂ ਤਾਂ ਸ਼ਾਹ ਅੱਖੀ ਦੀ ਆ, ਸ਼ਾਹ ਅੱਖੀ ਦੀ ਦੋ ਝੋਲੀਆਂ ਲੈਣੀਆਂ। ਤੇ ਚਲੋ ਕੋਈ ਗੱਲ ਨਹੀਂ, ਹੁਣ ਪਾਉਂਦੇ ਦੀ ਇੱਕ ਚੁਟਕੀ ਤੇ ਫਿਰ ਧਰ ਦੇ ਇਹਨਾਂ ਨੂੰ, ਪੀ ਲੈਣਗੇ ਵੀ ਸੈੱਟ ਰਹਿਣਗੇ। ਕੱਢ ਲਈਏ ਫਿਰ ਇਹ 'ਚੋਂ। ਹਾਂਜੀ, ਲਓ ਜੀ, ਤੇ ਮਾੜੀ ਚੁਟਕੀ ਪਾਉਣੀ ਆਪਾਂ। ਲਓ, ਆਹ ਹੋ ਗਈ ਚੁਟਕੀ, ਤੇ ਆਪਾਂ ਇਹ ਪਾਣੀ 'ਚ ਘੋਲ ਦੇਣੀ ਆ, ਇਹਨੇ ਐਂ ਹੋ ਜਾਣਾ। ਤੇ ਇੱਕ ਦੋ ਦਾਣੇ ਹੋਰ ਪਾ ਦਈਏ ਮੈਂ ਕਹਿੰਦਾ। ਲਓ ਜੀ, ਤੇ ਬਾਕੀ ਇਹ 'ਚ ਹੀ ਪਾ ਦਿੰਦੇ ਆ, ਸੈੱਟ ਰਹੂਗੀ ਤੇ ਇਹਦਾ ਵਧੀਆ ਰਿਜ਼ਲਟ ਮਿਲਦਾ ਵਾ, ਪਹਿਲਾਂ ਹੀ ਪਾਈ ਆ। ਲਓ, ਆਹ ਪਾ ਦਈਏ ਇੱਥੇ ਤੇ ਰੱਖ ਦਈਏ। ਆਏ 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 ਆਏ, ਇੱਥੇ ਹੀ ਰੱਖ ਦਿੰਦੇ ਆ ਮੈਂ ਕਹਿੰਦਾ। ਆਏ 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 ਪੁੱਤ ਇਹ। ਤੇ ਹੁਣ ਇਹਨਾਂ ਨੂੰ ਕਰ ਦਈਏ ਉੱਧਰ, ਪੀ ਲੈਣਗੇ। ਤੇ ਜਿੰਨੀ ਕੁ ਬਚ ਗਈ ਜਾਂ ਡੋਲ ਦਾਂਗੇ, ਰੱਖ ਰੱਖਣੀ ਤਾਂ ਕਾਹਨੂੰ ਖਰਾਬ ਹੋ ਜਾਣੀ ਆ। ਬਾਅਦ ਚੌਵੀ ਕੁ ਘੰਟੇ ਰੱਖਣੀ ਚਾਹੀਦੀ ਆ। ਆਪਾਂ ਤੋਂ ਵੈਸੇ ਬਾਰਾਂ ਘੰਟੇ ਹੀ ਰੱਖਦੇ ਆ, ਜੇ ਇੱਕ ਵਾਰੀ ਕਬੂਤਰ ਨੇ ਪੀ ਲਈ ਫਿਰ ਚੱਕ ਦਿੰਦੇ ਆ, ਕਾਹਨੂੰ ਐਵੇਂ ਖਰਾਬ ਹੋ ਗਈ ਤੇ ਪੀ ਲਈ ਉਹਨਾਂ ਨੇ, ਕੰਮ ਗਲਤ ਹੋ ਜਾਣਾ। ਲਓ, ਕਬੂਤਰੀ ਨੇ ਪੀ ਲਿਆ ਪਾਣੀ ਤੇ ਬਾਕੀ ਉਹ ਰਹਿ ਗਏ। ਚਲੋ ਕੋਈ ਗੱਲ ਨਹੀਂ, ਫਿਰ ਦੋ ਇਹਨਾਂ ਨੂੰ ਪੀਣ ਦੋ ਤੇ ਫਿਰ ਦੇਖਦੇ ਹਾਂ। ਲਓ, ਤੇ ਟਾਈਮ ਹੋ ਗਿਆ ਛੇ ਦਾ, ਤੇ ਹੁਣ ਇਹ ਅੰਦਰ ਜਾਣ ਨੂੰ ਕਰਦੇ ਨੇ। ਚਲੋ ਜਿਹਨੇ ਜਾਣਾ ਹੋਊਗਾ ਅੰਦਰ ਚੱਲ ਜਾਣਗੇ। ਖੁੱਡਾ ਖੋਲ ਦਿੰਦੇ ਆ। ਲਓ, ਅੰਦਰ ਤਾਂ ਗਰਮੈਸ਼ ਹੀ ਬਹੁਤ ਬਣੀ ਹੋਈ, ਮਸ ਬਹੁਤ ਗਰਮੈਸ਼ ਆ। ਤੇ ਹਵਾ ਕ੍ਰੋਸ ਚੱਕ ਦਿੰਦੇ ਆ। ਲਓ, ਹੋ ਗਿਆ ਸੈੱਟ। ਤੇ ਕੋਈ ਗੱਲ ਨਹੀਂ, ਕਰਦੇ ਆ ਸ਼ੇਅਰ। ਤੇ ਮੈਂ ਕਹਿੰਦਾ ਪਾਣੀ ਵਾਲੀ ਪੀਪੀ ਕੱਢ ਦੇ, ਅੰਦਰ ਨਹੀਂ ਜਾਂਦੇ ਨੇ। ਮੈਂ ਕਹਿੰਦਾ ਪਾਣੀ ਪੀਣ ਆ ਜਾਂਦੇ ਹੁਣ। ਪਾਣੀ ਵਾਲੀ ਪੀਪੀ ਕੱਢ ਹੀ ਦਈਏ। ਪਾਣੀ ਤਾਂ ਸਾਫ਼ ਹੀ ਰਹਿੰਦਾ, ਸੈੱਟ ਰਹਿੰਦੀ ਆ ਪੀਪੀ ਵੱਢੀ ਹੋਈ, ਪਾਣੀ ਸਾਫ਼ ਰਹਿੰਦਾ।
ਲਓ ਸੈੱਟ ਆ, ਰੱਖਦੇ ਆ ਇੱਥੇ। ਤੇ ਕੋਈ ਨਹੀਂ, ਅੰਦਰ ਨੂੰ ਜਾਂਦੇ ਤਾਂ ਜਾਣ ਦਿੰਦੇ ਆ, ਪਾਣੀ ਪੂਣੀ ਪੀਣਾ ਹੋਊਗਾ ਪੀ ਲੈਣਗੇ। ਤੇ ਹਥੌੜੀ ਵੀ ਚੱਕਦੇ ਉੱਦਣ ਦੀ ਇੱਥੇ ਪਈ, ਜਿੱਦਣ ਦੀ ਰੌਲੀ ਕੁੱਟੀ ਹੋਈ ਆ। ਹਥੌੜੀ ਚੱਕ ਕੇ ਲਾਏ ਨੇ ਥੱਲੇ। ਤੇ ਆਹ ਵਾਲੀ ਇੱਟ ਠੀਕ ਨਹੀਂ ਹੈਗੀ ਆਹ ਵਾਲੀ, ਤੁਹਾਨੂੰ ਦਿਖਾਉਂਦਾ। ਇਹ ਭੂਰੀ ਜਿਹੀ ਜਾਂਦੀ ਆ, ਜਿਵੇਂ ਹੁਣ ਇਹਦਾ ਟੁੱਟਾ ਹੋਇਆ ਵਾ ਆਹ ਵਾਲੀ। ਤੇ ਆਹ ਦੇਖਿਓ, ਇਹ ਜਿਵੇਂ ਕਿ ਊਂ ਆਪਾਂ ਕਰਦੇ ਨਾ, ਟੋਟੇ ਜਿਹੇ ਨਹੀਂ ਹੁੰਦੇ, ਆਹ ਦੇਖੋ ਭੂਰੀ ਜਾਂਦੀ ਆ, ਟੋਟੇ ਘੱਟ ਹੁੰਦੇ ਨੇ, ਉਹ ਭੂਰੀ ਜਾਂਦੀ ਆ। ਦੇਖੋ ਆਟਾ ਜਿਹਾ ਬਣ ਜਾਂਦਾ ਇਹ, ਪਰ ਖਾਂਦੇ ਹੈ ਨਹੀਂ। ਆਹ ਵਾਲੀ ਇੱਟ ਸਹੀ ਰਹਿੰਦੀ, ਆਹ ਵਾਲੀ, ਆਹ ਵਾਲੀ। ਚਲੋ ਕੋਈ ਗੱਲ ਨਹੀਂ, ਉਹ ਬੈਠੇ ਨੇ ਤੇ ਲੱਗ ਗਿਆ ਹੁਣ ਉਹਨਾਂ ਨੂੰ ਪਤਾ ਵੀ ਖੁੱਡਾ ਖੁੱਲ੍ਹ ਗਿਆ, ਨਹੀਂ ਟਟੀਰੀ ਤੋਂ ਡਰਦੇ ਨੇ। ਚਲੋ ਕੋਈ ਗੱਲ ਨਹੀਂ, ਕੋਈ ਨਹੀਂ ਜਾਣ ਦਿੰਦਾ, ਫਿਰ ਉਹ ਦੇਖਾਂਗੇ। ਲਓ ਜੀ, ਤੇ ਇੱਕ ਸਲਾਹ ਬਣੀ ਆ ਮੇਰੀ, ਤੇ ਛਤਰੀ ਨੂੰ ਆਪਾਂ ਇੱਥੇ ਲਾ ਕੇ ਦੇਖਦੇ ਹਾਂ ਇਹਦੇ ਵਿੱਚ, ਜੇ ਲੱਗ ਗਈ ਤਾਂ ਕੰਮ ਸੈੱਟ ਆ ਜਾਣਾ। ਸਾਰੇ ਕਬੂਤਰ ਨੂੰ ਬਿਠਾ ਦਾਂਗੇ ਉੱਤੇ। ਲਓ ਮਾੜੀ ਜਿਹੀ ਰਹਿੰਦੀ ਆ ਸਾਈਡ ਤੋਂ, ਤੇ ਆਹ ਦੇਖੋ ਹਿਲਦੀ ਆ। ਕਰਦੇ ਆ ਕੋਈ ਹੀਲਾ ਤੇ ਲਾਉਂਦੇ ਆ ਫਿਰ ਕਬੂਤਰਾਂ ਨੂੰ ਇੱਥੇ ਬਿਠਾਇਆ ਕਰਾਂਗੇ। ਤੇ ਪਹਿਲਾਂ ਕਰ ਲਈਏ ਜੁਗਾੜ ਜਿਹੇ ਦਾ ਤੇ ਫਿਰ ਮਿਲਦੇ ਆ। ਹਾਂਜੀ ਲਓ ਜੀ, ਕਰਤਾ ਜੁਗਾੜ ਡਨ, ਹੁਣ ਨਹੀਂ ਹਿਲਦੀ। ਲਓ ਵਿਊ ਕਿੱਧਰ ਨੂੰ ਘੈਂਟ ਆਉਂਦਾ, ਇੱਧਰ ਨੂੰ ਘੈਂਟ ਆਉਂਦਾ। ਤੇ ਕਬੂਤਰ ਬਿਠਾਈਏ ਉੱਤੇ ਇਹਦੇ ਛਤਰੀ ਤੇ, ਫੇਰ ਤੁਹਾਨੂੰ ਦਿਖਾਉਂਦੇ ਆ। ਹਾਂਜੀ ਲਓ ਜੀ, ਬਿਠਾ ਤੇ ਸਾਰੇ ਦੇ ਸਾਰੇ। ਤੇ ਲਓ ਕੋਈ ਨਹੀਂ, ਬੈਠੇ ਰਹਿਣ ਦੋ, ਬਹੁਤ ਗਾਹ ਪਾਇਆ ਇਹਨਾਂ ਨੇ, ਕਦੇ ਉੱਧਰ ਕਦੇ ਉੱਧਰ, ਮਸਾਂ ਬਿਠਾਏ ਨੇ ਫੜ ਕੇ। ਇੱਕ ਤਾਂ ਬੰਨੀ ਆ ਸ਼ਾਖੀ। ਲਓ ਚਲੋ ਕੋਈ ਗੱਲ ਨਹੀਂ, ਫਿਰੀ ਜਾਣ ਦੋ ਇਹਨੂੰ ਤੇ ਫੇਰ ਦੇਖਦੇ ਹਾਂ ਆਪਾਂ। ਤੇ ਕੋਈ ਨਹੀਂ, ਬੈਠੇ ਰਹਿਣ ਦੋ, ਫਿਰ ਤਾੜ ਜਾਂਗੇ ਬਾਅਦ ਚੋਂ ਆ ਕੇ। ਤੇ ਸ਼ਾਹ ਅਕੀਲ ਮੈਨੂੰ ਬਿਮਾਰ ਲੱਗਦੀ ਆ। ਆਹ ਦੇਖੋ ਚਿੜੀਆਂ ਜਾਂਦੀਆਂ, ਹੋ ਗਈ। ਸ਼ਾਹ ਕੀ ਬਿਮਾਰ ਲੱਗਦੀ ਕਦੇ ਦੇਖਿਆ ਤੁਸੀਂ? ਤੁਹਾਨੂੰ ਮੈਂ ਜ਼ੂਮ ਕਰਦਾ, ਅੱਖਾਂ ਹੀ ਮੀਚੀ ਜਾਂਦੀ ਆ। ਇਹ ਖਾਣੀ ਬਿਮਾਰ ਆ ਖਾਣੀ, ਪਤਾ ਨਹੀਂ ਕੀ ਚੱਕਰ ਆ, ਦੱਸੋ ਕਮੈਂਟ ਕਰਕੇ। ਤੇ ਹੁਣ ਡਰ ਪਿਆ ਪਿਆ ਕਿ ਕਿਤੇ ਮਰ ਨਾ ਜਾਵੇ ਹੁਣ। ਜਦੋਂ ਕਬੂਤਰ ਬਿਮਾਰ ਹੁੰਦਾ ਪਹਿਲਾਂ ਡਰ ਲੱਗਣ ਲੱਗ ਜਾਂਦਾ। ਬਾਹਲੀ ਇਹ ਮੇਨ ਕਬੂਤਰੀ ਆਪਣੀ, ਮੇਨ ਕਬੂਤਰ ਵਾਲਿਆਂ ਚੋਂ। ਤੇ ਚਲੋ ਕੋਈ ਗੱਲ ਨਹੀਂ, ਇਹਦੇ ਬੱਚੇ ਕਢਾਉਣਾ ਜ਼ਰੂਰੀ ਆ। ਚਲੋ ਕੋਈ ਗੱਲ ਨਹੀਂ, ਦਵਾਈ ਸਾਰਿਆਂ ਨੇ ਪੀ ਲਈ ਸੀਗੀ, ਜਿੰਨੀ ਕੁ ਬਚੀ ਹੁਣ ਡੋਲ ਦਿੰਦੇ ਆਪਾਂ ਇਹ। ਆਹ ਪਈ ਆ, ਦੇਖਿਓ ਰੰਗ, ਰੰਗ ਦੇਖੋ, ਲਓ ਦੇਖੋ ਰੰਗ ਫਰਸ਼ ਤੇ ਵੀ ਲੱਗਦਾ ਨਾ। ਤੇ ਡੋਲ ਦਿੰਦੇ ਕੋਈ ਗੱਲ ਨਹੀਂ, ਇੱਧਰ ਵਾਲੇ ਪਾਸੇ ਇੱਥੇ ਡੋਲ ਦਿੰਦੇ ਆ। ਲਓ ਲਓ, ਹੋ ਗਿਆ ਨਾ ਸੈੱਟ, ਜਮਾਂ ਸੈੱਟ ਆ। ਤੇ ਹੁਣ ਸਿੰਪਲ ਪਾਣੀ ਧਰ ਦਾਂਗੇ ਤੇ ਮਾੜਾ ਜਿਹਾ ਹੱਥ ਤੇ ਪਾਣੀ ਪਾ ਦਈਏ ਤੇ ਇਹਨੂੰ ਵੀ ਮਾੜਾ ਜਿਹਾ ਕਰ ਲਈਏ ਪਾਣੀ, ਫੇਰ ਇਹਦੀ ਦਵਾਈ ਦਾ ਰੰਗ ਚੜ੍ਹ ਜਾਣਾ। ਲਓ, ਆ ਲਿਆ, ਫਿਰ ਹੋ ਗਿਆ ਨਾ ਸੈੱਟ। ਤੇ ਕਬੂਤਰ ਬੈਠੇ ਨੇ, ਬੈਠੇ ਰਹਿਣ ਦਿੰਦੇ, ਟਾਈਮ ਲੈਪਸ ਲਾ ਕੇ ਰੱਖ ਦਿੰਦੇ ਆ ਤੇ ਦੇਖੀ ਜਾਇਓ, ਤੇ ਫਿਰ ਬਾਅਦ ਚੋਂ ਕਰਦੇ ਆ ਵਲੌਗ ਦੀ ਐਂਡਿੰਗ। ਚਲੋ ਜੀ, ਆ ਕੇ ਉੱਤੇ ਤੇ ਟਾਈਮ ਹੋ ਗਿਆ ਪੌਣੇ ਸੱਤ ਦਾ ਤੇ ਐਂ ਬੈਠੇ ਨੇ ਤਾਂ ਚਲੋ ਫਿਰ ਕੋਈ ਗੱਲ ਨਹੀਂ, ਕਰ ਦਿੰਦੇ ਆ ਨਾ ਅੰਦਰ। ਸੂਰਜ ਵੀ ਢਲਣ ਲੱਗ ਗਿਆ ਤੇ ਇੱਕ ਦੋ ਹੋਰ ਕੰਮ ਨੇ, ਕੰਮ ਕਰਕੇ ਆਉਂਦੇ ਆ ਤੇ ਇਹਨਾਂ ਨੂੰ ਅੰਦਰ ਕਰ ਦਈਏ। ਖੁੱਡਾ ਖੋਲ ਦਿੰਦੇ ਆ। ਹੋ ਗਿਆ ਮੈਂ ਕਹਿੰਦਾ ਅੱਧਾ ਕੁ ਘੰਟਾ, ਤੇ ਪਾਣੀ ਲਈ ਰੱਖ ਦਿੰਦੇ ਇਹਨਾਂ ਨੂੰ ਤੇ ਫਿਰ ਕੱਲ੍ਹ ਨੂੰ ਮੈਂ ਖੁੱਡਾ ਸਾਫ਼ ਕਰਾਂਗੇ। ਆ ਬੈਠੇ ਨੇ ਤੇ ਕੋਈ ਨਹੀਂ, ਫਿਰ ਕਰ ਲਈ ਅੰਦਰ ਤੇ ਫਿਰ ਕਰਦੇ ਆਂ ਬਲੌਗ ਦੀ ਐਂਡਿੰਗ। ਕਰ ਲਈ ਇਹਨਾਂ ਨੂੰ ਅੰਦਰ। ਹਾਂਜੀ, ਲੋ ਜੀ, ਕਰਤੇ ਅੰਦਰ, ਰੱਤਾ ਹੀ ਰਹਿ ਗਿਆ ਬਾਹਰ, ਉੱਡ ਗਿਆ ਸੀਗਾ। ਚਲੋ ਤੁਸੀਂ ਰੱਤੇ ਹਾਂ, ਚਲੋ ਉਹ ਜਾ ਕੇ ਬਹਿ ਗਿਆ। ਤੇ ਇੱਕ ਵਾਰੀ ਹੋਰ ਨਿਗਾਹ ਮਾਰ ਜਾਂਗਾ ਕਿ ਰਾਤ ਨੂੰ ਕਬੂਤਰੀ ਦੀ, ਕਬੂਤਰੀ ਬਿਮਾਰ ਜਿਹੀ ਲੱਗਦੀ ਆ। ਜਦੋਂ ਰਾਤ ਨੂੰ ਗੇੜਾ ਮਾਰਨ ਆਵਾਂਗਾ ਉਦੋਂ ਹੀ ਢੱਕ ਜਾਂਗੇ ਖੁੱਡਾ ਫਿਰ। ਤੇ ਪਾਣੀ ਧਰ ਜਾਈਏ ਤੇ ਆਹ ਸਾਈਡ ਤੇ ਕਰ ਦਈਏ ਬਈ, ਚੱਕਦੀ ਐਵੇਂ ਕੋਈ ਰਾਤ ਨੂੰ ਅੜਕ ਜੂਗਾ। ਤੇ ਦਾਣੇ ਪੀਪੀ 'ਚ ਪਾ ਦਈਏ, ਠੀਕ ਹੈ, ਪੀਪੀ 'ਚ ਪਾ ਕੇ ਰੱਖ ਦਈਏ। ਤੇ ਚਲੋ ਫਿਰ ਕੋਈ ਨਹੀਂ, ਕਰ ਲਈਏ ਕੰਮ, ਫਿਰ ਮਿਲਦੇ ਹਾਂ ਆਪਾਂ। ਪੀਪੀ ਉਹ ਸਾਈਡ ਤੇ ਪਈ ਆ ਤੇ ਪਾਣੀ ਦੀ ਪਾ ਕੇ ਅੰਦਰ ਰੱਖ ਦਈਏ, ਫਿਰ ਮਿਲਦੇ ਹਾਂ। ਹਾਂਜੀ, ਲਓ ਜੀ, ਪਾਣੀ ਵੀ ਧਰਤਾ, ਸਾਫ਼ ਪਾਣੀ। ਤੇ ਚਲੋ ਕੋਈ ਗੱਲ ਨਹੀਂ, ਐਂ ਧਰ ਦਿੰਦੇ ਆ, ਇਹ ਕਿਹੜਾ ਅੰਦਰ ਗਿਰਨੇ ਆ। ਤੇ ਇੱਟ ਚੱਕ ਲਈਏ, ਇਹ ਸੈੱਟ ਆ। ਲਓ ਜੀ, ਤੇ ਕੋਈ ਨਹੀਂ, ਹੁਣ ਕਰਦੇ ਆ ਵਲੌਗ ਦੀ ਐਂਡਿੰਗ, ਮਿਲਦੇ ਆ ਅਗਲੇ ਵਲੌਗ 'ਚ। ਜਿਹਨੇ ਆਪਣਾ ਪੁਰਾਣਾ ਵਲੌਗ ਨਹੀਂ ਦੇਖਿਆ, ਜਾ ਕੇ ਦੇਖ ਲਓ ਤੇ ਚੈਨਲ ਕਰੋ ਸਬਸਕ੍ਰਾਈਬ। ਚਲੋ ਫਿਰ ਅਗਲੇ ਵਲੌਗ 'ਚ ਮਿਲਦੇ ਆ।